10 ਫ਼ਰਵਰੀ 1846 ਨੂੰ ਸਭਰਾਵਾਂ ਦੇ ਮੈਦਾਨ ਦੇ ਵਿੱਚ ਜਦ ਪੰਜਾਬੀਆਂ ਸਰਦਾਰਾਂ ਦੀ ਜੰਗ ਫਰੰਗੀਆਂ ਦੇ ਨਾਲ ਹੋਈ, ਜੇ ਉਸ ਟਾਈਮ ਤੇਜ ਸਿੰਘ ਤੇ ਲਾਲ ਸਿੰਘ ਡੋਗਰੇ ਗੱਦਾਰੀ ਨਾ ਕਰਦੇ, ਤਾਂ ਉਹ ਮੈਦਾਨ ਦੇ ਵਿੱਚ ਕੋਈ ਵੀ ਤਾਕਤ ਅੰਗਰੇਜ਼ਾਂ ਨੂੰ ਹਾਰਨ ਤੋਂ ਬਚਾ ਨਹੀਂ ਸੀ ਸਕਦੀ। ਅੰਗਰੇਜ਼ਾਂ ਨੇ ਉਸ ਟਾਈਮ ਆਪਣੀ ਇੰਗਲੈਂਡ ਤੱਕ ਦੀ ਤਾਕਤ ਲਗਾ ਦਿੱਤੀ ਸੀ ਉਹ ਮੈਦਾਨ ਦੇ ਵਿੱਚ। ਡੋਗਰਿਆਂ ਨੇ ਅੰਗਰੇਜ਼ਾਂ ਦੇ ਨਾਲ ਸੰਧੀ ਕੀਤੀ ਸੀ ਵੀ ਸਾਨੂੰ ਜੰਮੂ ਕਸ਼ਮੀਰ ਦਾ ਰਾਜ ਭਾਗ ਚਾਹੀਦਾ ਏ, ਇਹ ਮੈਦਾਨ ਦੇ ਵਿੱਚ ਜਿੱਤ ਤੁਹਾਡੀ ਹੋਣੀ ਆ। ਉਹਨਾਂ ਨੇ ਬੇਗਾਨਿਆਂ ਤੋਂ ਮੰਗਿਆ। ਜੇ ਕਿਤੇ ਉਹੀ ਇਹ ਚੀਜ਼ ਆਪਣੇ ਪੰਜਾਬੀਆਂ ਸਰਦਾਰਾਂ ਤੋਂ ਮੰਗਦੇ ਵੀ ਅਸੀਂ ਤੁਹਾਡੇ ਨਾਲ ਮੈਦਾਨ ਦੇ ਵਿੱਚ ਮੋਢੇ ਨਾਲ ਮੋਢਾ ਜੋੜ ਕੇ ਲੜਾਈ ਲੜਾਂਗੇ, ਅਸੀਂ ਫਰੰਗੀਆਂ ਨੂੰ ਹਰਾਵਾਂਗੇ, ਉਹਨਾਂ ਤੋਂ ਜਿੱਤ ਹਾਸਲ ਕਰਕੇ ਇੰਗਲੈਂਡ ਤੇ ਵੀ ਕਬਜ਼ਾ ਕਰਾਂਗੇ, ਇੰਗਲੈਂਡ ਤੇ ਵੀ ਕਬਜ਼ਾ ਕਰਾਂਗੇ। ਜਿਵੇਂ ਅੱਜ ਪੂਰੇ ਵਰਲਡ ਦੇ ਵਿੱਚ ਅੰਗਰੇਜ਼ੀ ਲਾਜ਼ਮੀ ਆ, ਉਸੇ ਤਰ੍ਹਾਂ ਹੀ ਪੂਰੇ ਵਰਲਡ ਦੇ ਵਿੱਚ ਪੰਜਾਬੀ ਲਾਜ਼ਮੀ ਹੋਣੀ ਸੀ, ਜੇਕਰ ਉੱਥੇ ਡੋਗਰੇ ਗੱਦਾਰੀ ਨਾ ਕਰਦੇ। ਕਿਸੇ ਕਵੀ ਨੇ ਦੋ ਲਾਈਨਾਂ ਬਹੁਤ ਸੋਹਣੀਆਂ ਲਿਖੀਆਂ: ਜੇ ਅੱਜ ਹੁੰਦੀ ਸਰਕਾਰ ਤਾਂ ਮੁੱਲ ਪਾਉਂਦੀ, ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੇ। ਸ਼ਾਹ ਮੁਹੰਮਦ ਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਜਿਹੜੇ ਅੱਜ ਪੰਜਾਬੀ ਬੋਲਣ ਲੱਗੇ ਆਪਣੇ ਆਪ ਨੂੰ ਸ਼ਰਮ ਮਹਿਸੂਸ ਕਰਦੇ ਆ ਵੀ ਅਨਪੜ੍ਹਾਂ ਦੀ ਬੋਲੀ ਆ, ਉਹ ਕਦੇ ਪਿੱਛੇ ਇਤਿਹਾਸ ਨੂੰ ਨਿਗਾਹ ਮਾਰਨ। ਪੰਜਾਬੀਆਂ ਦਾ, ਯੋਧਿਆਂ ਦਾ ਇਤਿਹਾਸ ਕਿੱਥੇ ਸੀ? ਉਸ ਟਾਈਮ ਅੰਗਰੇਜ਼ਾਂ ਦੇ ਵੀ ਨੱਕ ਦੇ ਵਿੱਚ ਦਮ ਆ ਗਿਆ ਸੀ ਉਹ ਮੈਦਾਨ ਦੇ ਵਿੱਚ। ਜੇ ਡੋਗਰੇ ਨਾ ਗੱਦਾਰੀ ਕਰਦੇ ਤਾਂ ਜਿੱਤ ਪੰਜਾਬੀਆਂ ਦੀ ਹੋਣੀ ਸੀ। ਬੁੱਢਾ ਜਰਨੈਲ ਸਰਦਾਰ ਸ਼ਾਮ ਸਿੰਘ ਅਟਾਰੀ 10 ਫ਼ਰਵਰੀ 1846 ਨੂੰ ਜਿਹੜਾ ਉਹ ਮੈਦਾਨ ਦੇ ਵਿੱਚ ਅੰਗਰੇਜ਼ਾਂ ਦੇ ਨਾਲ ਜੂਝਦਾ ਹੋਇਆ ਸ਼ਹੀਦੀ ਪ੍ਰਾਪਤ ਕਰ ਗਿਆ ਸੀ।